ਇਹਨਾਂ ਦੇ ਫਾਦਰ ਚੇਅਰਮੈਨ ਜਿਨ੍ਹਾਂ ਦੇ ਉਹਨਾਂ ਦਾ ਜੀ।
ਅੱਛਾ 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 ਠੀਕ ਆ।
ਠੀਕ ਹੈ ਜੀ, ਇਹ ਉਹ ਨੇ ਜੀ। ਠੀਕ ਹੈ।
ਓਕੇ।
ਪਾਇਲ ਡਾਕਟਰ ਦਰਸ਼ਨ ਸਿੰਘ ਸਾਡੇ ਸਰਪੰਚ ਨੇ, ਇਹ ਮੇਰੇ ਨਾਲ ਵੀਓ ਮਕਸੂਦ ਵਾਲਾ ਡਾਕਟਰ ਬਲਵਿੰਦਰ ਜੀ, ਡਾਕਟਰ ਵੰਦਨਾ ਜੀ, ਵੀਓ ਕੱਦੋਂ। ਤੇ ਆਪਾਂ ਇਹ ਚਾਹੁੰਦੇ ਹਾਂ ਕਿ ਪਹਿਲਾਂ ਆਹ ਡਾਕਟਰ ਡਾਕਟਰ ਸਾਹਿਬ, ਆਪਾਂ ਡਾਕਟਰ ਸਾਹਿਬ ਦਾ ਫੈਲਿਸਿਟੇਸ਼ਨ ਕਰੀਏ ਜੀ ਪਲੀਜ਼। ਬਹੁਤ ਬਹੁਤ ਸਾਰਿਆਂ ਨੂੰ। ਅੱਜ ਅਸੀਂ ਪਿੰਡ ਘੁਡਾਣੀ ਕਲਾਂ ਵਿਖੇ ASCAD ਸਕੀਮ ਦਾ ਇੱਕ ਕੈਂਪ ਲਾਉਣ ਲੱਗੇ। ASCAD ਸਕੀਮ ਸਾਡੀ ਹੈਗੀ ਹੈ ਸੈਂਟਰ ਸਰਕਾਰ ਤੋਂ, ਅਹ, ਆਪਣੇ ਜਿੰਨੇ ਵੀ ਸਟੇਟ ਨੇ ਉਹਨਾਂ ਨੂੰ ਪੈਸਾ ਆਉਂਦਾ ਹੈਗਾ ਕਿ ਆਪਾਂ ਜਿਹੜੀਆਂ ਵੀ ਬਿਮਾਰੀਆਂ ਹੁੰਦੀਆਂ ਉਹਨਾਂ ਦਾ ਆਪਾਂ ਬਚਾਅ ਰੱਖੀਏ, ਠੀਕ ਹੈ ਜੀ। ਉਹਦੇ ਲਈ ਹਰ ਇੱਕ ਬਲਾਕ ਦੇ ਵਿੱਚ ਕੈਂਪ ਲੱਗਿਆ ਜਾ ਰਿਹਾ ਹੈਗਾ। ਤੇ ਬਲਾਕ ਦੇ ਵਿੱਚ ਸਾਰਾ ਜਿਹੜਾ ਦੁਰਾਹਾ ਬਲਾਕ।
ਜਦੋਂ ਵੀ ਕਟੜੂ ਬੱਚੇ ਜਨਮ ਲੈਂਦਾ, ਸਭ ਤੋਂ ਪਹਿਲਾਂ ਉਹਦੀ ਮਾਂ ਕੋਲ ਲੈ ਕੇ ਜਾਣਾ ਹੈ, ਕਿਉਂਕਿ ਇੱਕ ਜਿਹੜੀ ਉਹਦੀ ਮਾਂ ਹੁੰਦੀ ਹੈ, ਗਾਂ, ਮੱਝ, ਜੋ ਵੀ ਹੈ, ਉਹ ਉਹਨਾਂ ਨੂੰ ਨੈਚੁਰਲੀ ਸਾਰਾ ਕੁਝ ਪਤਾ ਹੈ ਕਿ ਆਪਣੇ ਬੱਚੇ ਦੀ ਆਪਾਂ ਕਿਵੇਂ ਕੇਅਰ ਕਰਨੀ ਹੈ। ਤੇ ਸਭ ਤੋਂ ਪਹਿਲਾਂ ਸਾਡਾ ਇਹੀ ਕੰਮ ਹੋ।
ਤੇ ਅ, ਪਿੰਡ ਦੇ ਸਾਰੇ ਮੋਹਤਬਰ ਸੱਜਣ, ਸਰਪੰਚ ਸਾਹਿਬਾਨ, ਸਾਬਕਾ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ ਤੇ ਹੋਰ ਅਲੱਗ-ਅਲੱਗ ਯੂਨੀਅਨਾਂ, ਜਥੇਬੰਦੀਆਂ ਅ, ਤੇ ਪੰਚਾਇਤ ਮੈਂਬਰ ਤੇ ਸਾਰੇ ਪਸ਼ੂ ਪਾਲਕ ਵੀਰੋ ਤੇ ਸਾਡੇ ਮਹਿਕਮੇ ਦਾ ਪੂਰਾ ਸਟਾਫ, ਖਾਸ ਕਰਕੇ ਡਿਪਟੀ ਡਾਇਰੈਕਟਰ ਡਾਕਟਰ ਅਮਰੀਕ ਸਿੰਘ ਜੀ, ਮੈਡਮ ਅਨੂਪਮਾ, ਜਿਹੜੇ ਕਿ ਮੇਰੇ ਤੋਂ ਪਹਿਲਾਂ ਪਹਿਲ ਇਹ ਸੀਨੀਅਰ ਵੈਟਰਨਰੀ ਅਫਸਰ ਰਹੇ ਨੇ, ਤਹਿਸੀਲ ਦੇ ਇੰਚਾਰਜ ਰਹੇ ਨੇ, ਤੇ ਸਾਰੇ ਵੈਟਰਨਰੀ ਅਫਸਰ ਸਾਹਿਬਾਨ, ਵੈਟਰਨਰੀ ਇੰਸਪੈਕਟਰ ਸਾਹਿਬਾਨ ਤੇ ਸਾਰੇ ਸਟਾਫ ਦੇ ਮੈਂਬਰ, ਮੇਰੇ ਵੱਲੋਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਬਹੁਤ-ਬਹੁਤ ਜੀ ਆਇਆਂ ਤੇ ਤੁਹਾਡੇ ਇੱਥੇ।
ਸੈਕਟਰ ਆ ਜਿੱਥੇ ਕਾਫੀ ਜ਼ਿਆਦਾ ਮਤਲਬ ਤਰੱਕੀ ਵਾਲਾ ਕੰਮ ਹੋ ਸਕਦਾ। ਸੈਂਟਰ ਗਵਰਨਮੈਂਟ ਨੇ ਵੀ ਇਸ ਵੱਲ ਬਹੁਤ ਧਿਆਨ ਦਿੱਤਾ ਹੋਇਆ। ਸੋ ਅੱਜ ਦੇ ਇਸ ਕੈਂਪ ਦਾ ਮਕਸਦ ਇਹੀ ਆ ਕਿ ਸਾਡੇ ਮਹਿਕਮੇ ਦੀਆਂ ਜੋ ਗਤੀਆਂ ਵਿਧੀਆਂ ਨੇ ਉਹਨਾਂ ਬਾਰੇ ਤੁਹਾਨੂੰ ਚਾਨਣਾ ਪਾਇਆ ਜਾਵੇ, ਜੋ ਸਕੀਮਾਂ ਮਹਿਕਮਾ ਦੇ ਰਿਹਾ ਹੈ। ਹੁਣ ਇੱਕ ਜਿਹੜੀ ਹੈਗੀ ਆ ਕੇਸੀਸੀ ਸਕੀਮ ਆ, ਕੇਸੀਸੀ ਸਕੀਮ ਦੇ ਵਿੱਚ ਵੀ ਉਹ ਤੁਸੀਂ ਡਾਕਟਰ ਸਾਹਿਬ ਨੂੰ ਮਿਲੋ, ਉਹਦੇ ਵਿੱਚ ਆਪਣਾ ਫਾਰਮ ਭਰੋ, ਉਹ ਇੱਕ ਲੱਖ ਸੱਠ ਹਜ਼ਾਰ ਦਾ ਹੈਗਾ, ਉਹਦੇ ਵਿੱਚ ਤਿੰਨ ਚਾਰ ਐਨੀਮਲ ਦਿੱਤੇ ਜਾਂਦੇ ਆ, ਠੀਕ ਆ। ਪਹਿਲਾਂ ਮੇਰੇ ਕੋਲ ਕੰਪਲੇਂਟ ਆਈ ਆ, ਕਹਿੰਦੇ ਸਾਡਾ ਹੋਇਆ ਨਹੀਂ, ਬਹੁਤ ਫਾਰਮ ਭਰ ਕੇ ਦਿੱਤੇ ਆ। ਮੈਂ ਉਹਨਾਂ ਨੂੰ ਕਿਹਾ ਵੀ ਹੁਣ ਮੇਰੇ ਕੋਲ ਭੇਜੋ, ਮੈਂ ਹੈਗਾ, ਮੈਨੂੰ ਪਤਾ ਕਿਵੇਂ ਕਰਾਉਣੇ ਆ, ਠੀਕ ਹੈ। ਸੋ ਕੈਂਪ ਲਵਾ, ਕੇਸੀਸੀ ਦੇ ਕੈਂਪ ਲੱਗਣਗੇ ਉਹਦੇ ਵਿੱਚ।
ਡਿਪਟੀ ਡਾਇਰੈਕਟਰ ਅਮਰੀਕ ਸਿੰਘ ਜੀ ਦਾ ਅਸੀਂ ਬੜਾ ਨਿੱਘਾ ਸਵਾਗਤ ਕਰਦੇ ਹਾਂ ਸਰਪੰਚ ਰਿੰਦਰਪਾਲ ਹਾਂ ਹਨੀ ਜੀ ਵੱਲੋਂ, ਜੋ ਕਿ ਚੇਅਰਮੈਨ, ਸਾਬਕਾ ਚੇਅਰਮੈਨ ਵੀ ਨੇ, ਸਾਹਮਣੇ ਸਾਬਕਾ ਸਰਪੰਚ ਸਾਹਿਬ ਵੀ ਨੇ, ਗੁਰਿੰਦਰ ਜੀ ਚਲੇ ਗਏ ਨੇ, ਤੇ ਸਮੂਹ ਇਹਨਾਂ ਦੀ ਆਪਣੇ ਡਾਕਟਰ ਟੀਮ ਜਾਂ ਸਾਡੇ ਏਰੀਏ ਦੇ ਜਿਹੜੇ ਜਿੰਨੇ ਵੀ ਐਨੀਮਲ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਨੇ, ਉਹ ਇਹਨਾਂ ਦੇ ਨਾਲ। ਸਾਡੀ ਐਨੀਮਲ ਲੈਬੋਰਟਰੀ ਆ, ਉਸ ਦੀ ਘਾਟ ਕਰਕੇ ਜਿਹੜੀ ਮਿਸ ਮੈਡੀਸਨ ਦੇ ਵਿੱਚ ਜਿਹੜੀ ਪ੍ਰੋਬਲਮ ਆ ਰਹੀ ਹੈ, ਉਹ ਤੁਸੀਂ ਉਸ ਲਈ ਤੁਸੀਂ ਅਵੇਅਰ ਹੈਗੇ। ਤੇ ਮੈਂ ਇਹਨਾਂ ਦੇ ਕੋਲ ਇਸ ਚੀਜ਼ ਦੇ, ਕਿਉਂਕਿ ਇਹਨਾਂ ਦੇ ਕੋਲ ਬੜੇ ਯੰਗ ਪੈਸ਼ਨ ਵਾਲੇ ਬੰਦੇ ਹੈਗੇ, ਆਪਦੇ ਆਪਦੇ ਸੋਰਸਾਂ ਦੇ ਨਾਲ ਆਪਣੀ ਗਵਰਨਮੈਂਟ ਦੇ ਕੋਲ ਅਗਰ ਅਪਰੋਚ ਕੀਤੀ ਜਾਵੇ ਤਾਂ ਕਿ ਜਿਹੜੇ ਸਾਡੇ ਐਨੀਮਲ ਡਿਪਾਰਟਮੈਂਟ ਦੇ ਵਿੱਚ ਅਗਰ ਲੈਬੋਰਟਰੀ ਦੀ ਵੀ ਸੁਵਿਧਾ ਆਉਣ ਵਾਲੇ ਸਮੇਂ।
ਬੀਪੀ ਸੈਕਸ਼ਨ ਦਾ।